ਘੱਟੋ-ਘੱਟ ਉਜਰਤ ਤੇ ਸਿਹਤ ਸਹੂਲਤਾਂ ਦੀਆਂ ਮੰਗਾਂ ਨੂੰ ਲੈ ਕੇ ਆਸ਼ਾ ਵਰਕਰਸ ਵੱਲੋਂ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਦੀ ਕੋਠੀ ਦਾ ਘਿਰਾਓ ਕੀਤਾ ਗਿਆ, ਪਰ ਪਹਿਲਾਂ ਤੋਂ ਤਾਇਨਾਤ ਪੁਲਿਸ ਮੁਲਾਜ਼ਮਾਂ ਵੱਲੋਂ ਉਹਨਾਂ ਨੂੰ ਅੰਦਰ ਵੜਨ ਤੋਂ ਰੋਕ ਦਿੱਤਾ ਗਿਆ। ਇਸ ਦੌਰਾਨ ਪੁਲਿਸ ਤੇ ਆਸ਼ਾ ਵਰਕਰਸ ਵਿਚਾਲੇ ਧੱਕਾ ਮੁੱਕੀ ਵੀ ਹੋਈ। ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਆਸ਼ਾ ਵਰਕਰਸ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਅਜਿਹਾ ਨਾ ਹੋਣ ਤੇ ਉਹਨਾਂ ਸੰਘਰਸ਼ ਹੋਰ ਤੇਜ਼ ਕਰਨ ਦੀ ਚੇਤਾਵਨੀ ਦਿੱਤੀ ਹੈ।
ਸੰਗਰੂਰ ਜ਼ਿਲ੍ਹਾ ਜੀ ਸਾਡਾ 3500, 2500 ਆਸ਼ਾ ਵਰਕਰ ਕੰਮ ਕਰ ਰਹੀ ਹੈ। ਸਾਨੂੰ ਕੋਈ ਬਜਮਾ ਭੱਤਾ ਨਹੀਂ ਦਿੱਤਾ ਰਿਹਾ। ਸਭ 100 100, 150 150 ਰੁਪਏ ਤੇ ਇਨਸੈਂਟਿਵਾਂ ਦੇ ਹਿਸਾਬ ਨਾਲ ਸਾਨੂੰ ਕੰਮ ਦਿੱਤਾ ਜਾਂਦਾ, ਜਿਹੜਾ ਕੁੱਲ 1000 ਕੁ ਰੁਪਇਆ ਬਣਦਾ ਹੈ ਜੀ ਮਹੀਨੇ ਦਾ। ਹਾਂਜੀ।
ਤੇ ਇੰਨੀ ਮਹਿੰਗਾਈ 'ਚ ਫਿਰ ਕਿਵੇਂ ਗੁਜ਼ਾਰੇ ਕਰਦੇ ਹੋ?
ਬਹੁਤ ਮੁਸ਼ਕਲ ਹੋ ਰਿਹਾ ਜੀ ਗੁਜ਼ਾਰਾ। ਆਸ਼ਾ ਵਰਕਰ ਨਾ ਤਾਂ ਬਜਮਾ ਭੱਤਾ ਲਾ ਰਹੇ ਨੇ, ਨਾ ਆਸ਼ਾ ਵਰਕਰ ਕੋਈ ਦਿਹਾੜੀ ਜੋਤਾ ਕਰਕੇ ਕੰਮ ਕਰਨ ਜੋਗਰੀ ਹੈ। ਸਾਨੂੰ ਸਰਕਾਰ ਨੇ ਵਿੱਚ ਵਿਚਾਲੇ ਡੋਬ ਰੱਖਿਆ ਜੀ।
ਇਹ ਵਿੱਤ ਮੰਤਰੀ ਦੇ ਹੱਥ ਆ ਜੀ, ਸਾਨੂੰ ਘੱਟੋ ਘੱਟ ਡੀਸੀ ਰੇਟ ਦਿਵਾਉਣ ਦਾ, ਤੇ ਜੋ ਹਰਿਆਣਾ ਸਰਕਾਰ ਦੇ ਰਹੀ ਆ ਉਹ ਪੰਜਾਬ ਸਰਕਾਰ ਵੀ ਦੇਵੇ ਤਾਂ ਸਾਡਾ ਥੋੜਾ ਜਿਹਾ ਵਧੀਆ ਗੁਜ਼ਾਰਾ ਹੋ ਸਕੇ। ਅਸੀਂ ਹੈਲਥ ਮਹਿਕਮੇ ਨਾਲ ਸੰਬੰਧਿਤ ਹਾਂ। ਸਾਡੇ ਬਜ਼ੁਰਗ ਨੂੰ, ਸਾਡੇ ਪਰਿਵਾਰ ਨੂੰ, ਕਿਸੇ ਨੂੰ ਕੋਈ ਸਿਹਤ ਸਹੂਲਤ ਨਾ ਸਾਨੂੰ ਦਿੱਤੀ ਜਾ ਰਹੀ ਹੈ ਜੀ।
ਆਸ਼ਾ ਵਰਕਰਸ ਦਾ ਰੋਸ ਹੈ ਕਿ ਉਹਨਾਂ ਨੂੰ 1000 ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਂਦੀ ਹੈ, ਜੋ ਮਹਿੰਗਾਈ ਦੇ ਇਸ ਜ਼ਮਾਨੇ 'ਚ ਉਹਨਾਂ ਦੇ ਨਾਲ ਕੋਰਾ ਮਜ਼ਾਕ ਹੈ, ਜਦਕਿ ਉਹਨਾਂ ਤੋਂ ਕੰਮ ਬਹੁਤ ਜ਼ਿਆਦਾ ਲਿਆ ਜਾਂਦਾ ਹੈ। ਉਹਨਾਂ ਹਰਿਆਣਾ ਸਰਕਾਰ ਦੀ ਤਰਜ਼ ਤੇ ਪੰਜਾਬ ਸਰਕਾਰ ਨੂੰ ਘੱਟੋ-ਘੱਟ 25,000 ਰੁਪਏ ਉਜਰਤ ਲਾਗੂ ਕਰਨ ਦੀ ਮੰਗ ਕੀਤੀ। ਸੰਗਰੂਰ ਤੋਂ ਰਾਜੇਸ਼ ਕੋਹਲੀ, Jagbani ਟੀਵੀ।